ਅੱਜ ਅਸੀਂ ਗੱਲ ਕਰਨ ਵਾਲੇ ਹਾਂ ਵਿਟਾਮਿਨਸ, ਮਿਨਰਲਸ, ਯਾਨੀ ਕਿ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਨੇ ਉਹਨਾਂ ਦੀ। ਪਹਿਲਾਂ ਅਸੀਂ ਗੱਲ ਕੀਤੀ ਹੈ ਮੈਕਰੋ ਨਿਊਟ੍ਰੀਐਂਟਸ ਦੀ, ਜਿਹੜੇ ਜ਼ਿਆਦਾ ਮਾਤਰਾ 'ਚ ਚਾਹੀਦੇ ਹੁੰਦੇ ਨੇ। ਅੱਜ ਹੈ ਮਾਈਕਰੋ ਨਿਊਟ੍ਰੀਐਂਟਸ, ਜਿਨ੍ਹਾਂ 'ਚ ਤਿੰਨ ਚੀਜ਼ਾਂ ਆਉਂਦੀਆਂ ਨੇ। ਪਹਿਲਾਂ ਦੋ ਰੱਖਦੇ ਸੀ, ਹੁਣ ਤਿੰਨ ਨੇ: ਵਿਟਾਮਿਨਸ, ਮਿਨਰਲਸ ਤੇ ਫਾਈਟੋ ਨਿਊਟ੍ਰੀਐਂਟਸ। ਅੱਜ ਫਾਈਟੋ ਨਿਊਟ੍ਰੀਐਂਟ ਸਪੈਸ਼ਲ ਤੁਸੀਂ ਜਾਣੋਗੇ ਕੀ ਚੀਜ਼ ਨੇ। ਵਿਟਾਮਿਨ ਮਿਨਰਲ ਬਾਰੇ ਤਾਂ ਥੋੜਾ ਬਹੁਤਾ ਪਤਾ ਹੈ। ਵਿਟਾਮਿਨ ਏ ਹੁੰਦਾ ਜੀ, ਬੀ ਹੁੰਦਾ, ਬੀ ਵਨ ਤੋਂ ਲੈ ਕੇ ਸਾਰੇ ਬੀ ਟਵੈਲਵ ਤੱਕ, ਠੀਕ ਹੈ ਜੀ। ਤੇ ਫਿਰ ਸੀ ਹੁੰਦਾ ਹੈ, ਈ ਹੁੰਦਾ ਹੈ, ਡੀ ਹੁੰਦਾ ਹੈ, ਕੇ ਹੁੰਦਾ ਹੈ, ਸਾਰੇ ਵਿਟਾਮਿਨ ਪਤਾ ਹੋਏਗਾ ਸਾਰਿਆਂ ਨੂੰ। ਮਿਨਰਲ ਦਾ ਵੀ ਕੁਝ ਪਤਾ ਹੋਏਗਾ ਜੀ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਕਾਪਰ ਹੈ, ਕੋਬਾਲਟ ਹੈ, ਆਇਰਨ ਹੈ, ਸਭ ਇਹ ਪਤਾ ਹੁੰਦਾ ਹੈ। ਲੇਕਿਨ ਫਾਈਟੋ ਨਿਊਟ੍ਰੀਐਂਟਸ ਕੀ ਹੈਗੇ ਨੇ? ਤੁਹਾਨੂੰ ਪਤਾ ਜਿਹੜਾ ਡਿਫੈਂਸ ਸਿਸਟਮ ਹੈ ਤੁਹਾਡਾ, ਰੋਗ ਪ੍ਰਤੀਰੋਧਕ ਸ਼ਮਤਾ ਜਿਹਨੂੰ ਕਹਿੰਦੇ ਨੇ, ਉਹਦੇ ਵਾਸਤੇ ਸਭ ਤੋਂ ਜ਼ਿਆਦਾ ਮਹੱਤਵਪੂਰਨ ਵਿਟਾਮਿਨ ਮਿਨਰਲ ਦੇ ਨਾਲ ਫਾਈਟੋ ਨਿਊਟ੍ਰੀਐਂਟਸ ਨੇ। ਸੋ ਜਿਹੜੇ ਫਾਈਟੋ ਨਿਊਟ੍ਰੀਐਂਟਸ ਨੇ, ਵਿਟਾਮਿਨ, ਮਿਨਰਲਸ ਤੇ ਫਾਈਟੋ ਨਿਊਟ੍ਰੀਐਂਟਸ, ਰੋਲ ਇਹਨਾਂ ਦਾ ਕੀ ਹੈ? ਜਿਵੇਂ ਤੁਸੀਂ ਬਿਲਡਿੰਗ ਬਣਾਉਂਦੇ ਹੋ ਨਾ, ਤੇ ਜ਼ਿਆਦਾ ਕੀ ਲੱਗਦੀਆਂ ਨੇ? ਇੱਟਾਂ, ਰੇਤਾ, ਹਾਂਜੀ, ਤੇ ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਸੀਮੈਂਟ। ਜੋ ਰੋਲ ਬਿਲਡਿੰਗ ਬਣਾਉਣ ਚ ਸੀਮੈਂਟ ਦਾ ਨਾ, ਸੇਮ ਰੋਲ ਲਗਭਗ ਤੁਹਾਡੀ ਡਾਈਟ ਦੇ ਵਿੱਚ ਵਿਟਾਮਿਨ, ਮਿਨਰਲ ਤੇ ਫਾਈਟੋ ਨਿਊਟ੍ਰੀਐਂਟਸ ਹੈ। ਫਾਈਟੋ ਨਿਊਟ੍ਰੀਐਂਟਸ ਕੀ ਨੇ? ਇਹ ਜਿਹੜੇ ਤੁਸੀਂ ਰੰਗ ਬਰੰਗੀਆਂ ਸਬਜ਼ੀਆਂ, ਫਲ ਦੇਖਦੇ ਹੋ, ਉਹਨਾਂ ਦੇ ਜਿਹੜੇ ਛਿਲਕਿਆਂ ਦੇ ਵਿੱਚ ਇੱਕ ਰੰਗ ਹੁੰਦਾ ਹੈ। ਸੇਬ ਹੈ, ਅੰਦਰੋਂ ਤੇ ਚਿੱਟਾ ਹੈ, ਲੇਕਿਨ ਬਾਹਰੋਂ ਕੀ ਹੈ? ਲਾਲ। ਉਹ ਛਿਲਕਾ ਜਿਹੜਾ ਉਹਦਾ, ਟਮਾਟਰ ਦਾ ਛਿਲਕਾ, ਖੀਰਾ ਅੰਦਰੋਂ ਚਿੱਟਾ ਹੈ, ਬਾਹਰੋਂ ਕੀ ਹੈ? ਹਰਾ। ਇਹ ਜਿਹੜੇ ਛਿਲਕੇ ਨੇ, ਇਹ ਜਿਹੜੇ ਰੰਗ ਨੇ ਅਲੱਗ-ਅਲੱਗ, ਕਿਹਾ ਜਾਂਦਾ ਨਾ ਕਿ ਰੇਨਬੋ ਖਾਓ, ਸੱਤ ਰੰਗ ਦਾ ਖਾਣਾ ਖਾਓ, ਤੇ ਇਹ ਰੰਗ ਕਿਹਦੇ ਚ ਨੇ? ਛਿਲਕਿਆਂ ਦੇ ਵਿੱਚ ਜ਼ਿਆਦਾਤਰ। ਤੇ ਅਸੀਂ ਕੀ ਕਰ ਰਹੇ ਹਾਂ ਅੱਜ ਕੱਲ? ਛਿਲਕੇ ਰੱਖਦੇ ਹਾਂ ਜਾਂ ਕੇ ਸਭ ਤੋਂ ਪਹਿਲਾਂ ਉੱਤੇ ਛੁਰੀ ਚੱਲਦੀ ਆ, ਉਹਨੂੰ ਲਾਹ ਕੇ ਸੁੱਟਦੇ ਹਾਂ। ਜਦੋਂ ਤੋਂ ਅਸੀਂ ਛਿਲਕੇ ਲਾਹੁਣੇ ਸ਼ੁਰੂ ਕੀਤੇ ਨੇ, ਉਦੋਂ ਤੋਂ ਲੈ ਕੇ ਸਾਡੇ ਸਰੀਰ ਦੇ ਵਿੱਚ ਫਾਈਟੋ ਨਿਊਟ੍ਰੀਐਂਟਸ ਜਾਣੇ ਬੰਦ ਹੋ ਗਏ, ਬਹੁਤ ਘਟ ਗਏ। ਤੇ ਉਹਨਾਂ ਦੇ ਘਟਣ ਨਾਲ ਕੀ ਹੋਇਆ ਕਿ ਜਿਹੜੀਆਂ ਅੰਦਰ ਦੀਆਂ ਬਿਮਾਰੀਆਂ ਆਪਣੇ ਆਪ ਜਿਹੜੀਆਂ ਬਣਦੀਆਂ ਨੇ ਸਰੀਰ ਦੇ ਅੰਦਰ, ਉਹ ਬਿਮਾਰੀਆਂ ਵਧਣ ਲੱਗ ਪਈਆਂ, ਕੈਂਸਰ ਵਰਗੀਆਂ ਬਿਮਾਰੀਆਂ, ਹਾਂਜੀ, ਆਟੋ ਇਮਿਊਨ ਡਿਸਆਰਡਰ, ਛੋਟੇ ਛੋਟੇ ਬੱਚਿਆਂ ਨੂੰ ਡਾਇਬਟੀਜ਼ ਹੋਣ ਲੱਗ ਪਈ ਟਾਈਪ ਵਨ, ਠੀਕ ਹੈ ਜੀ। ਜਾਂ ਤੁਹਾਡੇ ਅੰਦਰ ਦਾ ਹੀ, ਤੁਹਾਡਾ ਸਰੀਰ ਦੇ ਖੁਦ ਦੇ ਸੈੱਲ ਹੀ ਤੁਹਾਡੇ ਪੈਂਕਰੀਆਸ ਉੱਤੇ ਅਟੈਕ ਕਰਕੇ ਉਹਨੂੰ ਬਰਬਾਦ ਕਰ ਦਿੰਦੇ ਨੇ, ਜਾਂ ਕਿਸੇ ਵੀ ਅੰਗ ਦੇ ਉੱਤੇ। ਸੁਣਦੇ ਹੋ ਨਾ ਕਿ ਜੀ ਉਹਦਾ ਆਟੋ ਇਮਿਊਨ ਸਿਸਟਮ ਐਕਟਿਵ ਹੋ ਗਿਆ, ਉਹ ਤੁਹਾਡੇ ਸਿਸਟਮ ਨੂੰ ਨੁਕਸਾਨ, ਤੁਹਾਡਾ ਸਰੀਰ ਹੀ ਤੁਹਾਡੇ ਤੁਹਾਡਾ ਦੁਸ਼ਮਣ ਬਣ ਜਾਂਦਾ, ਤੁਹਾਡੇ ਸਰੀਰ ਦੇ ਸੈੱਲ ਹੀ ਦੁਸ਼ਮਣ ਬਣ ਜਾਂਦੇ ਨੇ। ਰੀਜ਼ਨ ਕੀ ਹੈ ਕਿ ਅਸੀਂ ਫਾਈਟੋ ਨਿਊਟ੍ਰੀਐਂਟਸ ਲੈਣੇ ਬੰਦ ਕਰ ਦਿੱਤੇ। ਇਹਨਾਂ ਸਭ ਦਾ ਇੱਕ ਬੈਲੈਂਸ ਹੈ ਕੁਝ। ਤੁਸੀਂ ਅਜੇ ਬੜਾ ਆਸਾਨ ਹੈ, ਗੂਗਲ ਕਰੋ ਕਿਹੜਾ ਵਿਟਾਮਿਨ ਕਿੰਨੀ ਮਾਤਰਾ ਚਾਹੀਦਾ, ਸਭ ਕੁਝ ਹੈਗਾ। ਉਹ ਮੈਂ ਉੱਤੇ ਨਹੀਂ ਜਾਣਾ ਚਾਹੁੰਦਾ। ਮੈਂ ਮਹੱਤਵ ਜਦੋਂ ਅਸੀਂ ਨਹੀਂ ਖਾ ਰਹੇ ਤੇ ਉਹਦਾ ਨਤੀਜੇ ਕੀ ਨਿਕਲਦੇ ਨੇ।
ਕਿਸੇ ਵੀ ਘਰ 'ਚ ਤੁਹਾਡੇ ਬੱਚੇ ਹੋਣਗੇ, ਉਹਨਾਂ ਬੱਚਿਆਂ ਨੂੰ ਤੁਸੀਂ ਕੀ ਦੇਖਦੇ ਹੋ ਕਿ ਉਹ ਤੁਹਾਡੇ ਬਰਾਬਰ ਵੀ ਕੰਮ ਕਰ ਪਾ ਰਹੇ ਨੇ? ਯੰਗਰ ਏਜ ਦੇ ਵਿੱਚ ਜਵਾਨ ਨੇ, ਕੀ ਉਹ ਕੀ ਬੇਟਾ ਬਾਪ ਦੇ ਬਰਾਬਰ ਕੰਮ ਪਾ ਕਰ ਪਾ ਰਿਹਾ ਜਾਂ ਧੀ ਜਿਹੜੀ ਆ ਉਹ ਮਾਂ ਦੇ ਬਰਾਬਰ ਕੰਮ ਕਰ ਪਾ ਰਹੀ ਹੈ? ਉਹਨਾਂ ਦਾ ਹੁਣੇ ਆਹ ਹਾਲ ਹੈ, ਅੱਗੇ ਉਹਨਾਂ ਦਾ ਕਲਪਨਾ ਕਰੋ, ਤੁਹਾਡੀ ਉਮਰ ਜਦੋਂ ਆਉਣਾ ਤਾਂ ਉਹਨਾਂ ਦਾ ਕੀ ਹਾਲ ਹੋਏਗਾ? ਤੇ ਇਹਦੇ ਵਾਸਤੇ ਦੋਸ਼ੀ ਕੌਣ? ਕੀ ਉਹ ਬੱਚੇ ਜਾਂ ਅਸੀਂ? ਬੱਚਿਆਂ ਨੂੰ ਦੋਸ਼ ਨਾ ਦਈਏ, ਉਹਨਾਂ ਨੂੰ ਛਿਲ ਛਿਲ ਕੇ ਖਾਣਾ ਕਿਹਨੇ ਸ਼ੁਰੂ ਕੀਤਾ? ਇੱਕ ਪੁਰਾਣੀ ਕਹਾਣੀ ਦਾਦੀ ਕੋਲੋਂ ਸੁਣਦਾ ਹੁੰਦਾ ਸੀ ਮੈਂ, ਬਾਅਦ ਚ ਮੈਂ ਉਹਦੇ ਉੱਤੇ ਰਿਸਰਚ ਕੀਤੀ। ਉਹ ਦਾਦੀ ਕਹਾਣੀ ਸੁਣਾਉਂਦੀ ਸੀ, ਇੱਕ ਰਾਜਾ ਸੀ, ਇੱਕ ਰਾਣੀ ਸੀ, ਉਹਨਾਂ ਦੀ ਇੱਕ ਬੇਟੀ ਸੀ। ਰਾਣੀ ਮਰ ਜਾਂਦੀ ਹੈ, ਰਾਜਾ ਦੂਜਾ ਵਿਆਹ ਕਰਾ ਲੈਂਦਾ। ਜਿਹੜੀ ਰਾਣੀ ਨਵੀਂ ਆਉਂਦੀ ਹੈ, ਉਹ ਇਸ ਕੁੜੀ ਨੂੰ ਸਤੇਲਾ ਸਮਝਦੀ ਹੈ। ਘਰ ਜਦੋਂ ਖਾਣਾ ਬਣਾਉਂਦੀ ਹੈ ਤੇ ਇਹਦੇ ਵਾਸਤੇ ਸੂੜੇ ਦੀਆਂ ਰੋਟੀਆਂ, ਆਪਣੇ ਬੱਚਿਆਂ ਲਈ ਆਟੇ ਦੀਆਂ ਰੋਟੀਆਂ। ਜਦੋਂ ਸਬਜ਼ੀ ਬਣਾਉਂਦੀ ਹੈ ਤੇ ਇਹਦੇ ਵਾਸਤੇ ਛਿੱਲੜਾਂ ਦੀ ਸਬਜ਼ੀ, ਆਪਣੇ ਬੱਚਿਆਂ ਨੂੰ ਆਪਣੇ ਵੱਲੋਂ ਚੰਗੀ ਸਬਜ਼ੀ। ਫਿਰ ਵੇਖਦੀ ਕੀ ਹੈ ਕਿ ਇਹ ਹੱਟੀ ਕੱਟੀ ਤੰਦਰੁਸਤ, ਫਿਰ ਸੜਦੀ ਹੈ ਉਹਦੇ ਨਾਲ ਕਿ ਇਹ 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 ਦੇਖ ਕਿਤਨਾ ਲਾਲ ਟਮਾਟਰ ਹੈ। ਉਹ ਬਚਪਨ ਚੋਂ ਕਹਾਣੀ ਸੁਣਦੇ ਆ ਨਾ, ਮੈਂ ਆਪਣੀ ਦਾਦੀ ਕੋਲ ਸਵਾਲ ਕਰਦਾ ਹੁੰਦਾ, ਮਾਂ ਜੀ ਉਹਨੂੰ ਤਾਂ ਰਹਿਣ ਖੂਨ ਦਿੱਤਾ ਜਾਂਦਾ, ਉਹ ਤਗੜੀ ਕਿਵੇਂ ਹੋ ਸਕਦੀ ਹੈ? ਲੇਕਿਨ ਉਹ ਕਿਤੇ ਨਾ ਕਿਤੇ ਅਟਕੀ ਰਹਿ ਗਈ ਕਹਾਣੀ। ਜਦੋਂ ਅਸੀਂ ਇੱਥੇ ਰਿਸਰਚ ਕੀਤੀ ਤੇ ਜਾਣ ਕੇ ਹੈਰਾਨ ਹੋਏ ਕਿ ਪਚੱਤਰ ਪਰਸੈਂਟ ਤੋਂ ਵੀ ਵੱਧ ਪੋਸ਼ਕ ਤੱਤ ਜਿਹੜੇ ਨੇ ਉਹ ਛਿਲਕਿਆਂ ਦੇ ਵਿੱਚ ਨੇ, ਵਿਟਾਮਿਨਸ, ਮਿਨਰਲਸ, ਸਪੈਸ਼ਲੀ ਫਾਈਟੋਨਿਊਟ੍ਰੀਐਂਟਸ, ਜਿਹੜੇ ਤੁਹਾਡੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦੇ ਨੇ। ਤੇ ਅੱਜ ਅਸੀਂ ਉਹ ਸਾਰਾ ਹੀ ਆਪਣੇ ਬੱਚਿਆਂ ਦੇ ਖੁਦ ਹੀ, ਜਿਸ ਤਰ੍ਹਾਂ ਉਹ ਰਾਣੀ ਦੁਸ਼ਮਣ ਬਣੀ ਸੀ, ਆਪਣੇ ਵੱਲੋਂ ਤਾਂ ਆਪਣੇ ਬੱਚਿਆਂ ਨੂੰ ਚੰਗਾ ਖਵਾ ਰਹੀ ਸੀ ਤੇ ਉਹਨੂੰ ਸਤੇਲਾ ਸਮਝ ਕੇ, ਲੇਕਿਨ ਅਸਲ ਦੇ ਵਿੱਚ ਉਹ ਉਹਨੂੰ ਚੰਗਾ ਖਵਾ ਰਹੀ ਸੀ, ਗਲਤੀ ਨਾਲ ਹੀ ਸਹੀ। ਲੇਕਿਨ ਅੱਜ ਵੀ ਅਸੀਂ ਉਹੋ ਹੀ ਗਲਤੀਆਂ ਕਰਨ ਡਏ ਹਾਂ। ਆਪਣੇ ਬੱਚਿਆਂ ਨੂੰ ਛਿਲਕਿਆਂ ਤੋਂ ਅਸੀਂ ਦੂਰ ਕਰ ਦਿੱਤਾ, ਅਸੀਂ ਫਾਈਬਰ ਤੋਂ ਦੂਰ ਕਰ ਦਿੱਤਾ, ਅਸੀਂ ਫਾਈਟੋਨਿਊਟ੍ਰੀਐਂਟ ਤੋਂ ਦੂਰ ਕਰ ਦਿੱਤਾ, ਅਸੀਂ ਵਿਟਾਮਿਨ ਤੇ ਮਿਨਰਲਸ ਤੋਂ ਦੂਰ ਕਰ ਦਿੱਤਾ, ਜਿਹਦੇ ਕਰਕੇ ਹੁਣ ਤੁਹਾਡੀ ਬਿਲਡਿੰਗ ਦੇ ਵਿੱਚ ਸੀਮੈਂਟ ਘੱਟ ਲੱਗਣ ਦਿਆ, ਬਿਲਡਿੰਗ ਕਿਹੋ ਜਿਹੀ ਬਣੇਗੀ? ਬਣ ਜਾਏਗੀ ਮਜ਼ਬੂਤ? ਉਹ ਛੇਤੀ ਡਿੱਗੇਗੀ। ਸੇਮ ਕੰਡੀਸ਼ਨ ਬੱਚਿਆਂ ਦੀ ਹੋ ਰਹੀ ਹੈ ਅੱਜ, ਸੇਮ ਆਪਣੀ ਵੀ ਹੋ ਰਹੀ ਹੈ, ਕਿਉਂਕਿ ਅਸੀਂ ਆਪ ਵੀ ਤੇ ਉਹੀ ਖਾ ਰਹੇ ਹਾਂ। ਜਿਹੜੇ ਸਾਡੇ ਬਜ਼ੁਰਗ ਸੌ ਸੌ ਸਾਲ ਤੱਕ ਕਿਤੇ ਨਾ ਅੱਖ ਨਾ ਕਿਤੇ ਗੋਡਾ ਬਦਲਣਾ ਪੈਂਦਾ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀ ਉਹਨਾਂ ਨੂੰ। ਅੱਜ ਸਾਨੂੰ ਕੀ ਹੋ ਗਿਆ? ਅਸੀਂ ਤੇ ਐਡਵਾਂਸ ਹੋਏ ਹਾਂ, ਅੱਗੇ ਨਾਲੋਂ ਜ਼ਿਆਦਾ ਐਜੂਕੇਟਡ ਹਾਂ। ਸਿਰਫ ਇੱਕ ਸਬਜੈਕਟ ਜਿਹੜਾ ਆ ਹਰ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਨਿਗਲੈਕਟ ਹੈ। ਅਸੀਂ ਗੱਡੀ ਵੀ ਖਰੀਦ ਲਾਂਗੇ ਨਾ ਤੇ ਉਹ ਪਤਾ ਹੋਏਗਾ ਨਾ ਪੈਟਰੋਲ ਵਾਲੀ ਗੱਡੀ ਹੈ, ਤੇ ਆ ਸਾਹਮਣੇ ਵਾਲਾ ਪੈਟਰੋਲ, ਨੇੜੇ ਵਾਲਾ ਜਿਹੜਾ ਪੈਟਰੋਲ ਪੰਪ 'ਚ ਮਿਲਾਵਟ, ਪੈਟਰੋਲ 'ਚ ਮਿਲਾਵਟ ਕਰਦਾ, ਤੇ ਕਦੇ ਉਹਦੇ ਕੋਲ ਪੈਟਰੋਲ ਪਾਉਂਦੇ ਆ? ਚਾਹੇ ਸਾਨੂੰ ਦਸ ਕਿਲੋਮੀਟਰ ਅੱਗੇ ਜਾਣਾ ਪਵੇ। ਉਸ ਗੱਡੀ ਦਾ ਇੰਨਾ ਧਿਆਨ, ਜਿਹੜੀ ਇੱਕ ਖਰਾਬ ਹੋ ਜਾਏਗੀ ਦੂਜੀ ਆ ਸਕਦੀ ਹੈ, ਤੇ ਇਹ ਸਰੀਰ ਦਾ ਇਹ ਦੂਜਾ ਤਾਂ ਨਹੀਂ ਆ ਸਕਦਾ।
ਕੀ ਇਹਦਾ ਧਿਆਨ ਉਹਨਾਂ ਦੇਣ ਦਾ ਆ? ਵਿਟਾਮਿਨਸ, ਮਿਨਰਲਸ, ਫਾਈਟੋਨਿਊਟ੍ਰੀਐਂਟਸ, ਇਹ ਤੁਹਾਨੂੰ ਮਿਲਦੇ ਜੇ ਫਲਾਂ ਤੋਂ, ਸਬਜ਼ੀਆਂ ਤੋਂ ਤੇ ਉਹਨਾਂ ਦੇ ਛਿਲਕਿਆਂ ਚੋਂ। ਇਹ ਸੋਰਸ ਨੇ ਇਹਦਾ। ਤੇ ਇਹਨਾਂ ਦੇ ਵਿੱਚ ਹੈ ਪਾਣੀ। ਇਹਨਾਂ ਨੂੰ ਲੰਮੇ ਸਮੇਂ ਤੱਕ ਸਟੋਰ ਨਹੀਂ ਰੱਖਿਆ ਜਾ ਸਕਦਾ। ਇਹ ਜਿੰਨੀਆਂ ਤਾਜ਼ੀਆਂ ਖਾਧੀਆਂ ਜਾਣ, ਓਨੀਆਂ ਚੰਗੀਆਂ, ਤੇ ਨਾਲੇ ਛਿਲਕਿਆਂ ਸਮੇਤ ਖਾਧੀਆਂ ਜਾਣ। ਸਾਡੀ ਪ੍ਰੋਬਲਮ ਕੀ ਹੈ? ਅਸੀਂ ਦਵਾਈਆਂ ਪਾਈਆਂ, ਉੱਤੇ ਸਪਰੇਆਂ ਕੀਤੀਆਂ ਤੇ ਫਿਰ ਅਸੀਂ ਉਹਨਾਂ ਸਪਰੇਆਂ ਦਾ ਅਸਰ ਲਾਹੁਣ ਵਾਸਤੇ ਅਸੀਂ ਛਿਲਕੇ ਹੀ ਲਾਹ ਕੇ ਸੁੱਟਤੇ। ਨਹੀਂ ਲਾਹੁਣਾ ਉਤੋਂ, ਜੇ ਜ਼ਹਿਰ ਪਾਇਆ ਤੇ ਜ਼ਹਿਰ ਲਾਹੁਣਾ ਆ, ਛਿਲਕਾ ਨਹੀਂ ਲਾਹੁਣਾ। ਹਾਂਜੀ, ਉਹਨੂੰ ਇੱਕ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਬੜਾ ਕਾਰਾਗਰ ਹੈ। ਗਰਮ ਪਾਣੀ ਚ ਪਾਇਆ ਨਹੀਂ ਜੇ ਜੀ, ਗਰਮ ਪਾਣੀ ਚ ਕਦੇ ਵੀ ਕੱਚੀ ਸਬਜ਼ੀ ਨੂੰ ਨਾ ਪਾਓ, ਉਹਦੇ ਨਾਲ ਉਹਦਾ ਜ਼ਹਿਰ ਅੰਦਰ ਵੜ ਜਾਣਾ ਜੇ, ਕਿਉਂਕਿ ਉਹਦੇ ਜਦੋਂ ਤੁਸੀਂ ਕੁਦਰਤ ਨੇ ਉਹਦੇ ਉੱਤੇ ਇੱਕ ਵੈਕਸ ਦਿੱਤੀ ਹੋਈ ਹੈ ਜਿਹੜੀ ਉਹਦੇ ਅੰਦਰ ਬਾਹਰ ਦੀਆਂ ਚੀਜ਼ਾਂ ਨਹੀਂ ਜਾਣ ਦਿੰਦੀ। ਜਦੋਂ ਤੁਸੀਂ ਗਰਮ ਪਾਣੀ 'ਚ ਪਾਉਂਦੇ ਹੋ, ਵੈਕਸ ਢਿੱਲੀ ਹੋ ਜਾਂਦੀ ਹੈ, ਉਹਦੇ ਮਸਾਮ ਖੁੱਲ ਜਾਂਦੇ ਨੇ ਤੇ ਜਿਹੜਾ ਬਾਹਰ ਦਾ ਜ਼ਹਿਰ ਸੀ ਉਹ ਅੰਦਰ ਵੜ ਜਾਣਾ।
ਉਹੀ ਸਰ, ਸਾਰੇ ਸ਼ੂਗਰ ਵਾਲਿਆਂ ਨੂੰ ਇਹੀ ਦਿੰਦੇ ਆ ਵੀ ਉਬਾਲ ਕੇ ਸਬਜ਼ੀ ਫਿਰ ਬਣਾਓ। ਦੇਖੋ, ਤਾਂ ਹੀ ਉਹ ਪੇਸ਼ੈਂਟ ਐ ਸੁੱਕ ਕੇ ਐ ਹੋ
ਸਾਰੇ ਨਿਊਟ੍ਰੀਐਂਟ ਕੱਢ ਦੇ। ਤੁਸੀਂ ਇੱਕ ਚੀਜ਼ ਕਦੇ ਸੋਚੀ ਆ ਕਿ ਤੁਹਾਡੀਆਂ ਅੰਤੜੀਆਂ ਦੇ ਵਿੱਚ ਕੋਈ ਐਸਾ ਸੁਰਾਖ ਹੈਗਾ ਜਿੱਥੋਂ ਕੋਈ ਸੋਲਿਡ ਚੀਜ਼ ਤੁਹਾਡੇ ਬਲੱਡ 'ਚ ਜਾਂਦੀ ਹੋਵੇ?
ਨਹੀਂ।
ਬੜਾ ਤਗੜਾ ਫਿਲਟਰ ਲੱਗਾ ਇੱਥੇ ਤੁਹਾਡੀਆਂ ਅੰਤੜੀਆਂ ਦੇ ਵਿੱਚ। ਦੋ ਹਜ਼ਾਰ ਸਕੁਅਰ ਫੁੱਟ ਦਾ ਫਿਲਟਰ ਹੈ ਉਹ, ਦੋ ਹਜ਼ਾਰ ਸਕੁਅਰ ਫੁੱਟ ਦਾ, ਦੋ ਹਜ਼ਾਰ ਸਕੁਅਰ ਫੁੱਟ ਦਾ ਜਿਹੜਾ ਗ- ਹੁੰਦਾ ਨਾ ਪਲਾਟ, ਐਡਾ ਵੱਡਾ ਫਿਲਟਰ ਹੈ ਇੱਥੇ ਤੁਹਾਡੀਆਂ ਅੰਤੜੀਆਂ ਦੇ ਵਿੱਚ। ਤੇ ਜਿਹੜਾ ਉਹ ਫਿਲਟਰ ਹੈ, ਉਹ ਇੰਨਾ ਮਾਈਕਰੋ ਲੈਵਲ ਤੇ ਤੁਹਾਨੂੰ ਤੁਹਾਡੀਆਂ ਚੀਜ਼ਾਂ ਨੂੰ ਉਹ ਕਰਦਾ, ਸਿਰਫ ਲਿਕੁਇਡ ਚੀਜ਼ ਜਾਂਦੀ ਹੈ ਤੁਹਾਡੇ ਬਲੱਡ ਦੇ ਵਿੱਚ, ਕੋਈ ਸੋਲਿਡ ਨਹੀਂ ਜਾਣੀ। ਤੇ ਜਦੋਂ ਤੁਸੀਂ ਸਬਜ਼ੀਆਂ ਕੱਟ ਲਈਆਂ,
ਸ਼ਾਂਤ ਰਹੋ, ਸੁਣ ਲਓ ਪਲੀਜ਼।
ਸਬਜ਼ੀਆਂ ਕੱਟ ਲਈਆਂ ਤੁਸੀਂ ਤੇ ਫੇਰ ਉਹਨਾਂ ਨੂੰ ਪਾਣੀ 'ਚ ਪਾ ਕੇ ਧੋ ਲਿਆ ਜਾਂ ਉਬਾਲਤੀਆਂ ਤੇ ਪਾਣੀ ਰੋੜ੍ਹ ਦਿੱਤਾ, ਮੈਨੂੰ ਦੱਸੋ ਸਾਰੇ ਨਿਊਟ੍ਰੀਐਂਟ ਤੇ ਪਾਣੀ ਦੇ ਵਿੱਚ ਚਲੇ ਗਏ, ਪਿੱਛੇ ਕੀ ਰਹਿ ਗਿਆ?
ਚਲੋ।
ਫੋਗ। ਦੋ ਤਿੰਨ ਕੰਮ ਨੇ ਜਿਹੜੇ ਘਰਾਂ 'ਚ ਕਰਨੇ ਸ਼ੁਰੂ ਕਰੋ। ਇੱਕ ਤਾਂ ਸਬਜ਼ੀਆਂ ਦੇ ਛਿਲਕੇ ਨਹੀਂ ਲਾਹੁਣੇ, ਹਾਂ ਉੱਤੇ ਦਵਾਈਆਂ ਸਪਰੇਅ ਹੈਗੀਆਂ ਨੇ। ਪਹਿਲੀ ਗੱਲ ਤੇ ਕੋਸ਼ਿਸ਼ ਕਰੋ, ਅੱਜ ਕੱਲ ਤੇ ਗਮਲਿਆਂ ਦੇ ਵਿੱਚ ਛੱਤਾਂ ਦੇ ਉੱਤੇ ਸਬਜ਼ੀਆਂ ਹੋ ਜਾਂਦੀਆਂ ਨੇ, ਹੁਣ ਤੇ ਮਿੱਟੀ ਦੀ ਲੋੜ ਹੀ ਨਹੀਂ ਰਹੀ। ਠੀਕ ਹੈ ਜੀ, ਕਿੰਨੇ ਤਰੀਕੇ ਨੇ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿੰਨੀਆਂ ਸਬਜ਼ੀਆਂ ਘਰ ਉਗਾ ਸਕਦੇ ਹੋ ਉਗਾਓ। ਉੱਥੇ ਤੁਸੀਂ ਖਾਦ ਦਵਾਈ ਨਹੀਂ ਪਾਓਗੇ, ਚੰਗੇ ਰਹੋਗੇ। ਦੂਸਰਾ, ਜੇ ਸਬਜ਼ੀ ਬਾਜ਼ਾਰੋਂ ਲਿਆਉਂਦੇ ਹੋ ਤੇ ਆ ਕੇ ਸਭ ਤੋਂ ਪਹਿਲਾਂ ਉਹਨੂੰ ਡੀਟੌਕਸੀਫਾਈ ਕਰੋ। ਪਹਿਲਾਂ ਉਹਨੂੰ ਸਿੰਪਲ ਪਾਣੀ ਨਾਲ ਧੋ ਦਿਓ ਤੇ ਫਿਰ ਇੱਕ ਮਿਲ ਜਾਂਦਾ ਜੇ ਐਮਵੇ ਦਾ ਉਹ ਪ੍ਰੋਡਕਟ ਹੈ, ਐਲ ਓ ਸੀ ਉਹਦਾ ਨਾਮ ਹੈ, ਲਿਕੁਇਡ ਆਰਗੈਨਿਕ ਕਲੀਨਰ। ਮੈਂ ਕਿਉਂ ਰਿਕਮੈਂਡ ਕਰਨਾ ਕਿ ਉਹ ਦੁਨੀਆ ਦਾ ਇਕਲੌਤਾ ਐਸਾ ਪ੍ਰੋਡਕਟ ਹੈ ਜਿਹਨੂੰ ਵਰਲਡ ਇਨਵਾਇਰਨਮੈਂਟ ਅਚੀਵਮੈਂਟ ਅਵਾਰਡ ਮਿਲਿਆ ਹੋਇਆ।
U N E P, United Nation Environment Protection Agency ਹੈ, ਉਹ ਇਹ ਅਵਾਰਡ ਦਿੰਦੀ ਹੈ। ਜਿਹੜਾ ਕੋਈ ਵੀ ਰੈਜ਼ੀਡੂਅਲ ਖੁਦ ਦਾ ਨਹੀਂ ਛੱਡਦਾ ਤੇ ਨਾਲੇ ਇਫੈਕਟਿਵ ਇੰਨਾ ਆ ਕਿ ਉਹ ਸਬਜ਼ੀ ਤੁਹਾਡੀ ਤੇ ਉਹਦੇ ਉੱਤੇ ਜਿਹੜਾ ਪੈਸਟੀਸਾਈਡ ਲੱਗਿਆ, ਉਹ ਦੋਨਾਂ ਦੀ ਲੇਅਰ ਦੇ ਵਿੱਚ ਵੜ ਜਾਂਦਾ ਤੇ ਲੇਅਰ ਤੋਂ ਪੁੱਟ ਦਿੰਦਾ ਉਹਨੂੰ। ਕਰਨਾ ਇਹ ਹੈ, ਸਿਰਫ ਇੱਕ ਲੀਟਰ ਪਾਣੀ ਪਿੱਛੇ ਮਾਤਰ ਇੱਕ ਐਮ ਐਲ ਪੈਂਦਾ, ਬੜਾ ਹੀ ਸਸਤਾ ਆ। ਚਾਰ ਪੰਜ ਲੀਟਰ ਪਾਣੀ ਲਓ, ਚਾਰ ਪੰਜ ਐਮ ਐਲ ਐਲ ਓ ਸੀ ਪਾਓ ਤੇ ਆਪਣੀਆਂ ਸਬਜ਼ੀਆਂ ਨੂੰ, ਜਿਹੜੇ ਤੇ ਪੱਤੇ ਨੇ, ਪਾਲਕ ਧਨੀਆ, ਤੇ ਉਹਨਾਂ ਨੂੰ ਸਿਰਫ ਦਸ ਮਿੰਟ ਡਿਪ ਰੱਖੋ ਤੇ ਜਿਹੜੀਆਂ ਦੂਜੀਆਂ ਸਬਜ਼ੀਆਂ ਨੇ ਉਹਨਾਂ ਨੂੰ ਅੱਧਾ ਘੰਟਾ ਉਹਦੇ ਚ ਡਿਪ ਰੱਖੋ। ਫਲ ਤੇ ਸਬਜ਼ੀਆਂ। ਫਲ ਕਿਹੜੇ ਨਹੀਂ ਡਿਪ ਕਰਨੇ? ਕੇਲਾ ਨਹੀਂ ਡਿਪ ਕਰਨਾ, ਸੰਤਰਾ ਨਹੀਂ ਡਿਪ ਕਰਨਾ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਅਗਰ ਪੋਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਉਹ ਖਰਾਬ ਹੋ ਜਾਣਾ। ਇਹਨਾਂ ਨੂੰ ਤੁਸੀਂ ਵੈਸੇ ਛਿਲਕੇ ਖਾਣਾ ਹੁੰਦਾ, ਕੁਦਰਤ ਨੇ ਛਿਲਕਾ ਵੱਖਰਾ ਬਣਾਇਆ ਉਹਦਾ, ਉਹਨਾਂ ਨੂੰ ਨਹੀਂ ਇਹ 'ਚ ਡੋਬਣ ਦੀ ਲੋੜ। ਬਾਕੀ ਕੋਈ ਵੀ ਫਲ ਸਬਜ਼ੀ ਲਿਆਉਂਦੇ ਹੋ ਤੇ ਉਹਦੇ 'ਚ ਅੱਧਾ ਘੰਟਾ ਡਿਪ ਕਰੋ ਤੇ ਫਿਰ ਉਹਨੂੰ ਰਨਿੰਗ ਵਾਟਰ ਨਾਲ ਧੋ ਦਿਓ। ਤੁਹਾਡੇ ਲਗਭਗ ਅਸੀਂ ਦੇਖਿਆ ਸਭ ਤੋਂ ਜ਼ਿਆਦਾ ਇਫੈਕਟਿਵ ਹੈ, ਨੜਿੰਨਵੇਂ ਪਰਸੈਂਟ ਤੋਂ ਵੀ ਜ਼ਿਆਦਾ ਉਹ ਸਾਰੇ ਪੈਸਟੀਸਾਈਡ ਤੋਂ ਲਾਹ ਦਿੰਦਾ। ਹੁਣ ਤੁਹਾਡੀ ਕੀਮਤੀ ਛਿਲਕੇ ਜਿਹੜੇ ਉਹਨਾਂ ਨੂੰ ਬਚਾਓ ਤੇ ਉਹਨਾਂ ਨੂੰ ਸਬਜ਼ੀਆਂ ਦੇ ਵਿੱਚ ਹੀ ਰੱਖ ਕੇ ਖਾਓ। ਆਲੂ ਨਾ ਛਿੱਲੋ, ਸਬਜ਼ੀ ਤੋਰੀ ਲੌਕੀ ਨਾ ਛਿੱਲੋ, ਇਹ ਛਿਲਕਿਆਂ ਦੇ ਵਿੱਚ ਹੀ ਜੇ ਸਭ ਕੁਝ।
ਉਹ ਤਾਂ ਬੰਦ ਕਰਤੀ ਸਰ ਮੈਂ ਲੌਕੀ ਤੇ ਤੋਰੀ ਦੇ ਛਿਲਕਾ।
ਠੀਕ ਹੈ ਜੀ, ਜਿੰਨੀਆਂ ਵੀ ਸਬਜ਼ੀਆਂ ਨੇ। ਸੋ ਫਲ ਤੁਸੀਂ ਏਡੇ ਵਧੀਆ ਸੇਬ ਲੈ ਕੇ ਆਉਂਦੇ ਹੋ ਤੇ ਜਿਹੜਾ ਲਾਲ ਰੰਗ ਦਾ ਛਿਲਕਾ ਉਹ ਲਾਹ ਕੇ ਹੋ ਗਿਆ। ਹੁਣ ਤੇ ਮੈਂ ਦੇਖਣਾ ਘਰ 'ਚ ਕਈ ਵਾਰੀ ਨਾ ਉਬਾਲ ਕੇ ਤੇ ਟਮਾਟਰ ਦਾ ਛਿਲਕਾ ਵੀ ਲਾਹ ਦਿੰਦੇ ਸੀ।
ਹਾਂਜੀ, ਕਈ ਉਹਨੂੰ ਰੋਸਟ ਕਰਕੇ ਉਤਾਰ ਕੇ ਪਾਉਂਦੇ ਆ, ਜਲਦੀ ਹੋ।
ਹੱਦ ਹੋ ਗਈ। ਹਾਂਜੀ, ਕਿਉਂ ਅਸੀਂ ਆਪਣੀ ਬੱਚਿਆਂ ਦੇ ਖੁਦ ਦੁਸ਼ਮਣ ਬਣ ਰਹੇ ਹਾਂ? ਪੋਸ਼ਣ ਬਾਹਰ ਸੁੱਟ ਰਹੇ ਹਾਂ ਤੇ ਉਹਨਾਂ ਨੂੰ ਫੋਗ ਖਵਾ ਰਹੇ ਹਾਂ।
ਸਰ, ਕੁਛ ਉਹ ਕਹਿ ਦਿੰਦੇ ਨਾ ਡਾਕਟਰ ਵੀ ਪੱਥਰੀ ਵਾਲੇ ਨੇ ਛਿਲਕਾ ਨਹੀਂ ਖਾਣਾ, ਤਾਂ ਫਿਰ ਸਾਰੇ ਟਮਾਟਰਾਂ ਦੇ ਛਿਲਕੇ।
ਠੀਕ ਹੈ, ਮੇਰੀ ਗੱਲ ਸੁਣੋ, ਇੱਕ ਚੀਜ਼ ਮੈਂ ਫੇਰ ਕਵਾਂਗਾ, ਤੁਹਾਡੀਆਂ ਅੰਤੜੀਆਂ 'ਚ ਕਿੱਥੇ ਆ ਸੋਲਿਡ ਜਿਹੜਾ ਜਾਏਗਾ ਤੁਹਾਡੀ ਕਿਡਨੀ ਦੇ ਵਿੱਚ?
ਨਹੀਂ ਨਹੀਂ, ਛਿਲਕਾ ਵੀ ਮਨਾ, ਮੇਰੇ ਪਾਪਾ ਛਿਲਕਾ ਵੀ ਉਤਰਵਾਉਂਦੇ ਨੇ, ਬੀਜ ਵੀ।
ਉੱਥੋਂ ਕੋਈ ਨਹੀਂ ਜੇ ਜਾਣਾ। ਤੁਹਾਡੀ ਬਾਡੀ 'ਚ ਜੋ ਖਾਣੇ ਰਾਹੀਂ ਜਾਂਦਾ ਉਹ ਲਿਕੁਇਡ ਫਾਰਮ 'ਚ ਜਾਂਦਾ। ਉਹ ਜਿਹੜੀਆਂ ਪੱਥਰੀਆਂ ਬਣ ਰਹੀਆਂ, ਜਦੋਂ ਤੁਹਾਡੇ ਸਰੀਰ 'ਚ ਕੈਲਸ਼ੀਅਮ ਘਟਦਾ ਆ ਤੇ ਤੁਹਾਡੇ ਬਲੱਡ ਨੂੰ ਕੈਲਸ਼ੀਅਮ ਚਾਹੀਦਾ ਆ, ਤੇ ਉਹ ਫਿਰ ਤੁਹਾਡੀਆਂ ਹੱਡੀਆਂ ਤੋਂ ਲੈਂਦਾ, ਉੱਥੋਂ ਜਿਹੜਾ ਆਉਂਦਾ ਫਿਰ ਸੋਲਿਡ ਆਉਂਦਾ, ਉਹ ਜਾ ਕੇ ਸਟੋਰ ਹੁੰਦਾ ਆ, ਜਿਹੜੇ ਸਟੋਨ ਬਣਦੇ ਨੇ।
ਹਾਂਜੀ।
ਤੁਸੀਂ ਕਦੇ ਵੀ ਜਿਹਨੂੰ ਸਟੋਨ ਬਣ ਰਹੇ ਉਹਦੀਆਂ ਹੱਡੀਆਂ ਚੈੱਕ ਕਰਾ ਲਓ, ਉਹਦੀਆਂ ਹੱਡੀਆਂ ਕਮਜ਼ੋਰ ਨਿਕਲਣਗੀਆਂ। ਇਧਰੋਂ ਨਹੀਂ ਜੇ ਜਾਂਦਾ ਕੁਝ ਵੀ। ਸੋ ਗਲਤ ਹੈ। ਨਿਊਟ੍ਰੀਸ਼ਨ ਤੇ ਮੈਡੀਕਲ ਲਾਈਨ ਬਿਲਕੁਲ ਅਲੱਗ ਹੈ। ਡਾਕਟਰਾਂ ਨੇ ਪੜ੍ਹਿਆ ਕੀ ਹੈ? ਦਵਾਈਆਂ ਪੜ੍ਹੀਆਂ ਨੇ ਜਾਂ ਪੋਸ਼ਣ ਪੜ੍ਹਿਆ ਉਹਨਾਂ ਨੇ? ਉਹਨਾਂ ਨੇ ਦਵਾਈਆਂ ਪੜ੍ਹੀਆਂ ਜੀ। ਜੀ, ਸੋ ਘਰਾਂ 'ਚ ਇਹ ਛੋਟਾ ਜਿਹਾ ਕੰਮ ਕਰਨਾ ਸ਼ੁਰੂ ਕਰੋ ਜੀ। ਆਪਣੇ ਫਲਾਂ ਸਬਜ਼ੀਆਂ ਨੂੰ ਡੀਟੌਕਸੀਫਾਈ ਕਰੋ, ਕੋਸ਼ਿਸ਼ ਕਰੋ ਕਿ ਆਪਣੀਆਂ ਉਗਾਓ ਤੇ ਉਹਨਾਂ ਨੂੰ ਛਿਲਕਿਆਂ ਸਮੇਤ ਆਪਣੇ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ, ਤੇ ਫੇਰ ਤੁਹਾਡੇ ਵਿਟਾਮਿਨ ਮਿਨਰਲ ਜਿਹੜੇ ਨੇ ਉਹ ਸੇਫ ਰਹਿਣਗੇ। ਰਾਅ ਫੂਡ ਜ਼ਰੂਰ ਖਾਓ, ਕੱਚਾ ਸਲਾਦ ਜਿੰਨਾ ਵੱਧ ਤੋਂ ਵੱਧ ਖਾਧਾ ਜਾਂਦਾ ਖਾਓ।
ਹਾਂਜੀ, ਤੇ ਖਾਣ ਦਾ ਟਾਈਮ ਜਿਹੜਾ ਜੇ ਨਾ ਬਾਰਾਂ ਵਜੇ, ਜਿਹੜਾ ਦੁਪਹਿਰ ਹੈ, ਦੁਪਹਿਰ ਦੇ ਬਾਰਾਂ ਵਜੇ, ਬਾਰਾਂ ਵਜੇ ਤੋਂ ਪਹਿਲਾਂ ਫਰੂਟ ਤੇ ਬਾਰਾਂ ਵਜੇ ਤੋਂ ਬਾਅਦ ਸਬਜ਼ੀਆਂ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਅਗਰ ਚਲੋਗੇ, ਕਦੇ ਵੀ ਕਿਸੇ ਵਿਟਾਮਿਨ ਮਿਨਰਲ ਦੀ ਤੁਹਾਡੇ ਸਰੀਰ 'ਚ ਕਮੀ ਨਹੀਂ ਹੋਣ ਵਾਲੀ। ਫਾਈਟੋ ਨਿਊਟ੍ਰੀਐਂਟ ਵੀ ਮਿਲਣਗੇ ਤੇ ਤੁਸੀਂ ਬਿਲਕੁਲ ਤੰਦਰੁਸਤ ਰਹੋਗੇ। ਆਪਣੇ ਬੱਚਿਆਂ ਨੂੰ ਤੰਦਰੁਸਤ। ਇੰਨਾ ਕਹਿੰਦਾ ਹੋਇਆ ਤੁਹਾਡੇ ਕੋਲ ਇਜਾਜ਼ਤ ਚਾਹੁੰਦਾ ਜੀ।
ਬਹੁਤ ਬਹੁਤ ਧੰਨਵਾਦ।
ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ।
Thank you sir, God bless you.